ਇੱਕ 20 ਤਰੀਕ ਨੂੰ ਜਸਮੀ ਨੇ ਜਿਕਰਸੂਨਪੁਰ ਨਹਿਰਾ ਦੇ ਫੇਕ ਲੜਕੀ ਦੀ ਗੋਲੀ ਮਾਰ ਕੇ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਜਦੇ ਵਿੱਚ ਅਰਜਨ ਨਾਮ ਦਾ ਵਿਅਕਤੀ ਦੋਸ਼ੀ ਨਾਮਜ਼ਦ ਕੀਤਾ ਗਿਆ ਸੀ ਜੋ ਉਸ ਲੜਕੀ ਦੀ ਲੜਕੀ ਦੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕੇ ਡੀਐਸਪੀ ਅਤੂ ਸੁਨੀ ਸਾਭ ਦੀ ਨਿਗਰਾਨੀ ਹੇਠ ਐਸਐਚਓ ਗੱਜਾ ਸਿੰਘ ਐਸਐਚਓ ਸਦਰ ਦੀ ਨਿਗਰਾਨੀ ਹੇਠ ਟੀਮਾਂ ਬਣਾਈਆਂ ਗਈਆਂ ਜੋ ਕਿ ਦੋਸ਼ੀ ਨੂੰ ਇਹਨਾਂ ਨੇ ਕੱਲ ਗ੍ਰਿਫਤਾਰ ਗ੍ਰਿਫਤਾਰ ਕਰ ਲਿਆ ਗਿਆ ਕੁਝ ਸ਼ੋਸ਼ੀ ਜੋ ਸਾਡੇ ਕੋਲ ਇਸ ਵੇਲੇ ਰਹਿਮਾਂ ਦੇ ਉੱਤੇ ਸਰ ਕੀ ਬਰਾਮਦ ਹੋਇਆ ਰਿਹਾ ਹੈ ਇਹਦੇ ਕੋਲੋ ਦੋਸ਼ੀ ਕੋਲੋ ਜਿਹੜਾ ਜਿਹੜਾ ਘਟਨਾ ਦੇ ਵਿੱਚ ਵਰਤਿਆ ਗਿਆ ਵੈਪਨ ਬਰਾਮਦ ਹੋਇਆ ਤੇ ਜਿਹੜੇ ਮੋਟਰਸਾਈਕਲ ਦੇ ਉੱਤੇ ਆ ਕੇ ਇਹਨੇ ਵਾਅਦਾ ਕੀਤੀ ਸੀ ਉਹ ਬਰਾਮਦ ਬਰਾਮਦ ਹੋ ਗਿਆ ਸਰ ਕੋਈ ਕਤਲ ਦੀ ਵਜ੍ਹਾ ਦੱਸੀ ਨਹੀਂ ਜੋ ਮੁੰਡਲੀ ਪੁੱਛ ਕੇ ਇਸ ਚ ਜਿਹੜੀ ਕਤਲ ਦੀ ਵਜ੍ਹਾ ਆਈ ਹੈ ਇਹਨਾਂ ਦਾ ਆਪਸ ਦੇ ਵਿੱਚ ਕੋਈ ਟਕਰਾਅ ਬਾਜੀ ਟਕਰਾਅ ਬਾਜੀ ਸੀ ਉਹਦੇ ਚੱਕਰ ਦੇ ਵਿੱਚ ਇਹਨੇ ਲੜਕੀ ਦਾ ਕਤਲ ਕੀਤਾ ਹੁਣ ਕਿਸ ਕੇਸ ਤੋਂ ਲੜਿੰਦਾ ਮੈਂ ਹਾਲ ਦੀ ਘੜੀ ਤੇ ਇਹਨੂੰ ਹੁਣੇ ਫੜਿਆ ਹੈ ਇਹਦੇ ਵਿੱਚ ਜਿਹੜੀ ਪੁਸ਼ਟੀ ਚੱਲ ਰਹੀ ਹੈ ਇਹਦਾ ਰਿਕਾਰਡ ਬਣਾਇਆ ਜਾ ਰਿਹਾ ਜੇ ਕੋਈ ਦੇਖੋ ਜੀ ਚੀਜ਼ ਸਾਹਮਣੇ ਆਉਂਦਾ ਤੇ ਦੂਸਰੇ ਕੇਸਾਂ ਜਿਹੜੇ ਸੀ ਸਰਕਾਰਾਂ ਦਾ ਜੀ ਪਰਵਾਹ ਦਾ ਤਕਰਾਰ ਦਾ ਇਹ ਨਹੀਂ ਲੜਕੀਆਂ ਤੇ ਨਾਲ ਬਈ ਲੜਕੀਆਂ ਦਾ ਨਾਲ ਨਹੀਂ ਇਹਦਾ ਕੋਈ ਟਕਰਾਅ ਬਾਜੀ ਸੀ ਇਹਨਾਂ ਦਾ ਪਰਸਨਲ ਕੋਈ ਰਿਲੇਸ਼ਨਸ਼ਿਪ ਨੂੰ ਲੈ ਕੇ ਟਕਰਾਅ ਬਾਜੀ ਸੀ ਉਹਦੇ ਚੱਕਰ ਦੇ ਵਿੱਚ ਇਹਨੇ ਲੜਕੀ ਦਾ ਕਤਲ ਕੀਤਾ ਸਰ ਤੋਂ ਪੁੱਛਣ ਵਾਲੇ ਵੀ ਲੈਣਾ ਹਾਂਜੀ ਅਜੀ ਪਰ ਕੋਲੇ ਦਾ ਪ੍ਰਮਾਣ ਲੈ ਕੇ ਬਿਲਕੁਲ ਅਜੀ ਰੀਤੀ ਨਾਲ ਕੁਝ ਕੁਛ ਕੀਤਾ ਹੈ